ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਅੱਜ ਦੀ ਰਿਕਾਰਡਿੰਗ ਉਹ ਚੱਲਦੇ ਚੱਲਦੇ ਥੋੜ੍ਹੀ ਸਟਾਪ ਹੋ ਗਈ ਸੀ ਆਪਣੇ ਆਪ, ਇਸ ਕਰਕੇ ਜਿੰਨੇ ਸ਼ਬਦ ਅੱਜ ਅਸੀਂ ਹੁਣ ਤੱਕ ਕਰ ਚੁੱਕੇ ਹਾਂ ਉਹਦੇ ਜੋ ਨਾਸਕੀ ਸ਼ਬਦ ਹਨ ਉਹ ਮੈਂ ਦੱਸਦਾ ਜਾਵਾਂਗਾ, ਤੇ ਜਿੰਨੀ ਵੀ ਸੰਗਤ ਜਿਹੜੀ ਹੈ ਉਹ ਰਿਕਾਰਡਿੰਗ ਤੋਂ ਸਹਿਜ ਪਾਠ ਕਰ ਰਹੀ ਹੈ, ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪ ਜੀ ਥੋੜ੍ਹਾ ਜਿਹਾ ਸਾਧ ਸੰਗਤ ਸਾਡਾ ਸਾਥ ਦੇਵੋ। ਸਾਰੰਗ ਮਹਿਲਾ ਪੰਜਵਾਂ। ਮਨ ਰੇ ਨਾਮ ਕੋ ਸੁਖ ਸਾਰ, ਆਨ ਕਾਮ ਵਿਕਾਰ ਮਾਇਆ ਸਗਲ ਦੀਸੈ ਛਾਰ। ਦੀਸੈ ਸ਼ਬਦ ਨਾਸਕੀ ਹੈ। ਰਹਾਉ। ਗ੍ਰਹਿ ਅੰਧ ਕੂਪ ਪਤਿਤ ਪ੍ਰਾਣੀ ਨਰਕ ਘੋਰ ਗੁਬਾਰ, ਅਨਿਕ ਜੋਨੀ ਭ੍ਰਮਤ ਹਾਰਿਓ ਭ੍ਰਮਤ ਬਾਰੰਬਾਰ। ਪਤਿਤ ਪਾਵਨ ਭਗਤ ਬਛਲ ਦੀਨ ਕਿਰਪਾ ਧਾਰ, ਕਰ ਜੋੜ ਨਾਨਕ ਦਾਨ ਮੰਗੈ ਸਾਧ ਸੰਗ ਉਧਾਰ। ਸਾਰੰਗ ਮਹਿਲਾ ਪੰਜਵਾਂ। ਬਰਾਜਿਤ ਰਾਮ ਕੋ ਪ੍ਰਤਾਪ, ਆਦ ਬਿਆਦ ਉਪਾਦ ਸਭ ਨਾਸੀ, ਬਿਨਸੇ ਤੀਨੈ ਤਾਪ। ਰਹਾਉ। ਤ੍ਰਿਸ਼ਨਾ ਬੁਝੀ ਪੂਰਨ ਸਭ ਆਸਾ, ਚੂਕੇ ਸੋਗ ਸੰਤਾਪ। ਗੁਣ ਗਾਵਤ ਅਚੁੱਤ ਅਬਿਨਾਸ਼ੀ, ਮਨ ਤਨ ਆਤਮ ਧਰਾਪ। ਕਾਮ ਕ੍ਰੋਧ ਲੋਭ ਮਦ ਮਤਸਰ, ਸਾਧੂ ਕੈ ਸੰਗ ਖਾਪ। ਭਗਤ ਵਛਲ ਪੈ ਕਾਟਨ ਹਾਰੇ, ਨਾਨਕ ਕੇ ਮਾਈ ਬਾਪ। ਸਾਰੰਗ ਮਹਿਲਾ ਪੰਜਵਾਂ। ਆਤੁਰ ਨਾਮ ਬਿਨ ਸੰਸਾਰ, ਤ੍ਰਿਪਤ ਨ ਹੋਵਤ ਕੂ ਕਰੀ ਆਸਾ, ਇਤ ਲਾਗੋ ਵਿਖਿਆ ਛਾਰ। ਰਹਾਉ। ਪਾਏ ਠਗੌਰੀ ਆਪ ਭੁਲਾਇਓ, ਜਨਮਤ ਬਾਰੋ ਬਾਰ। ਹਰ ਕਾ ਸਿਮਰਨ ਨਿਮਖ ਨ ਸਿਮਰਿਓ, ਚਮ ਕੰਕਰ ਕਰਤ ਖੁਆਰ। ਹੋ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤਾਂ ਕੀ ਰਾਵਾਰ। ਨਾਨਕ ਦਾਸ ਦਰਸ਼ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਤੇਰਿਆਂ ਤੇ ਸੰਤਾਂ, ਇਹ ਦੋਵੇਂ ਸ਼ਬਦ ਨਾਸਕੀ ਹਨ। ਸਾਰੰਗ ਮਹਿਲਾ ਪੰਜਵਾਂ। ਮੈਲਾ ਹਰ ਕੇ ਨਾਮ ਬਿਨ ਜੀਉ, ਤਿਨ ਪ੍ਰਭ ਸਾਚੈ ਆਪ ਭੁਲਾਇਆ, ਬਿਖੈ ਠਗੌਰੀ ਪੀਓ। ਰਹਾਉ। ਕੋਟ ਜਨਮ ਭ੍ਰਮ ਤੋ ਬਹੁ ਭਾਂਤੀ, ਥਿਤ ਨਹੀਂ ਕਤਹੂੰ ਪਾਈ। ਪੂਰਾ ਸਤਿਗੁਰ ਸਹਿਜ ਨ ਭੇਟਿਆ, ਸਾਕਤ ਆਵੈ ਜਾਈ। ਰਾਖ ਲਿਓ ਪ੍ਰਭ ਸਮਰਿੱਧਾ ਤੇ, ਤੁਮ ਪ੍ਰਭ ਅਗੰਮ ਅਪਾਰ। ਨਾਨਕ ਦਾਸ ਤੇਰੀ ਸ਼ਰਨਾਈ, ਭਵਜਲ ਉਤਰਿਓ ਪਾਰ। ਕਤਹੂੰ ਪਾਠ ਹੈ ਇੱਥੇ। ਸਾਰੰਗ ਮਹਿਲਾ ਪੰਜਵਾਂ। ਰਮਣ ਕੋ RAM ਕੇ ਗੁਣਬਾਦ, ਸਾਧ ਸੰਗ ਧਿਆਈਐ ਪਰਮੇਸ਼ਰ, ਅੰਮ੍ਰਿਤ ਜਾ ਕੇ ਸਵਾਦ। ਰਹਾਉ। ਸਿਮਰਤ ਏਕ ਅਚੁੱਤ ਅਬਿਨਾਸ਼ੀ, ਬਿਨਸੇ ਮਾਇਆ ਮਾਦ। ਸਹਿਜ ਆਨੰਦ ਅਨਹਦ ਤੁਨ ਬਾਣੀ, ਬਹੁਰ ਨ ਪਏ ਵਿਖਾਦ। ਸਨਕਾਦਿਕ ਬ੍ਰਹਮਾਦਿਕ ਗਾਵਤ, ਗਾਵਤ ਸੁਖ ਪ੍ਰਹਿਲਾਦ। ਪੀਵਤ ਅਮਿਓ ਮਨੋਹਰ ਹਰ ਰਸ, ਜਪ ਨਾਨਕ ਹਰ ਬਿਸਮਾਦ। ਸਾਰੰਗ ਮਹਿਲਾ ਪੰਜਵਾਂ। ਕੀਨੇ ਪਾਪ ਕੇ ਬਹੁ ਕੋਟ, ਦਿਨ ਸਰੈਣੀ ਥਕਤ ਨਾਹੀ, ਕਤੈ ਨਾਹੀ ਛੋਟ। ਕਤੈ ਤੇ ਬਿੰਦੀ ਨਹੀਂ ਆਏਗੀ। ਰਹਾਉ। ਮਹਾ ਬੱਜਰ ਬਿਖ ਬਿਆਦੀ, ਸਿਰ ਉਠਾਈ ਪੋਟ। ਬੱਜਰ ਪਾਠ ਹੈ, ਜਿਵੇਂ ਇਹਦੇ ਥੋੜ੍ਹੀ ਜਿਹੀ ਅੱਧਿਕ ਦੀ ਆਵਾਜ਼ ਆਉਂਦੀ ਹੈ, ਹਨਾ ਜੀ। ਉਘਰ ਗਈਆਂ ਖਿਨੈ ਭੀਤਰ, ਜਮੈ ਗਰਾਸੇ ਝੋਟ। ਖਿਨੈ ਤੇ ਬਿੰਦੀ, ਜਮੈ ਨਾਸਕੀ ਸ਼ਬਦ ਹੈ। ਪਸ਼ ਪ੍ਰੇਤ ਉਸ਼ਟ ਗਰਧਬ ਅਨਿਕ ਜੋਨੀ ਲੇਟ, ਭਜ ਸਾਧ ਸੰਗ ਗੋਬਿੰਦ ਨਾਨਕ ਕਛ ਨਾ ਲਾਗੈ ਫੇਟ। ਸਾਰੰਗ ਮਹਿਲਾ ਪੰਜਵਾਂ। ਅੰਧੇ ਖਾਵੈ ਬਿਛੂ ਕੇ ਗਟਾਕ। ਖਾਵੈ ਨਾਸਕੀ ਹੈ ਜੀ, ਬਿਛੂ ਵਿਸ਼ ਭਾਵ ਕੇ। ਨੈਣ ਸ਼ਰਵਣ ਸਰੀਰ ਸਭ ਹੁਟਿਓ, ਸਾਸ ਗਿਓ ਤਤ ਘਾਟ। ਰਹਾਉ। ਅਨਾਥ ਰਝਾਨ ਉਦਰਲੇ ਖੋ ਪੋਖੈ, ਪੋਖੈ ਨਾਸਕੀ ਹੈ ਜੀ। ਮਾਇਆ ਗਈਆ ਹਾਟ, ਕਿਲ ਬਿਖ ਕਰਤ ਕਰਤ ਪਛੁਤਾਵੈ, ਕਬੂ ਨ ਸਾਕੈ ਛਾਂਟ। ਪਛਤਾਵੈ ਕਬੂ, ਇਹਨੂੰ ਕਬਹੂ ਨਹੀਂ ਬੋਲਾਂਗੇ। ਜੇ ਦੋ ਥੱਲੇ ਮਾਤਰਾ ਫਿਰ ਕਬੂ ਪਾਠ ਬੋਲਾਂਗੇ। ਕਬਹੂ ਇੱਕ ਮਾਤਰਾ ਫਿਰ ਕਬੂ, ਜਿਵੇਂ ਕੱਕਾ ਬੱਬੇ ਦੇ ਉੱਤੇ ਹੋੜਾ ਲਗਾ ਕੇ ਤੇ ਬਿੰਦੀ ਲਗਾ ਕੇ ਪਾਠ ਕਰਦੇ ਨੇ, ਕਬੂ ਇਸ ਤਰ੍ਹਾਂ ਪਾਠ। ਨਾ ਸਾਕੈ, ਸਾਕੈ ਪਾਠ ਨਾਸਕੇ। ਛਾਂਟ। ਨਿੰਦਕ ਜਮਦੂਤੀ ਆਏ ਸੰਘਾਰਿਓ ਜਮਦੂਤੀ, ਦੇਵੈ ਮੂੰਡ ਉੱਪਰ ਮਟਾਕ, ਦੇਵੈ ਨਾਸਕੀ। ਨਾਨਕ ਆਪਨ ਕਟਾਰੀ ਆਪਸ ਕੋ ਲਾਈ, ਮਨ ਆਪਣਾ ਕੀਨੋ ਫਾਟ। ਸਾਰੰਗ ਮਹਿਲਾ ਪੰਜਵਾਂ। ਟੂਟੀ ਨਿੰਦਕ ਕੀ ਅਧ ਬੀਚ, ਜਨ ਕਾ ਰਾਖਾ ਆਪ ਸੁਆਮੀ, ਬੇਮੁਖ ਕੋ ਆਏ ਪਹੁੰਚੀ ਮੀਚ, ਪਹੁੰਚੀ। ਰਹਾਉ। ਉਸ ਕਾ ਕਹਿਆ ਕੋਇ ਨ ਸੁਣੀ, ਕਹੀਂ ਨ ਬੈਸਣ ਪਾਵੈ, ਕਹੀਂ ਬਿੰਦੀ ਨਾਲ। ਈਹਾਂ ਦੁਖ ਆਗੈ ਨਰਕ ਭੁੰਚੈ, ਬਹੁ ਜੋਨੀ ਪਰਮਾਵੈ। ਪ੍ਰਗਟ ਪਿਆ ਖੰਡੀ ਬ੍ਰਹਮੰਡੀ ਖੰਡੀ, ਕੀਤਾ ਆਪਣਾ ਪਾਇਆ। ਨਾਨਕ ਸ਼ਰਨ ਨਿਰਭਉ ਕਰਤੇ ਕੀ, ਆਨੰਦ ਮੰਗਲ ਗੁਣ ਗਾਇਆ। ਸਾਰੰਗ ਮਹਿਲਾ ਪੰਜਵਾਂ। ਤ੍ਰਿਸ਼ਨਾ ਚਲਤ ਬਹੁ ਪ੍ਰਕਾਰ, ਪੂਰਨ ਹੋਤ ਨ ਕਤੂ ਬਾਤੈ, ਕਤੂ ਬਿੰਦੀ ਆਏਗੀ ਜੀ, ਬਾਤੈ ਤੇ ਨਹੀਂ ਆਏਗੀ। ਅੰਤ ਪਰਤੀਹਾਰ। ਰਹਾਉ। ਸ਼ਾਂਤ ਸੂਖ ਨ ਸਹਿਜ ਉਪਜੈ, ਇਹ ਹੈ ਇਸ ਵਿਵਹਾਰ। ਆਪ ਪਰ ਕਾ ਕਛ ਨ ਜਾਣੈ, ਕਾਮ ਕ੍ਰੋਧੈ ਜਾਰ। ਸੰਸਾਰ ਸਾਗਰ ਦੁਖ ਵਿਆਪਿਓ, ਦਾਸ ਲੇਵੋ ਤਾਰ। ਚਰਨ ਕਮਲ ਸ਼ਰਨਾਏ ਨਾਨਕ, ਸਦ ਸਦਾ ਬਲਿਹਾਰ। ਅੱਗੇ ਚਲੋ ਜੀ।
ਸਾਰੰਗ।
ਸਾਰੰਗ।
ਮਹਿਲਾ ਪੰਜਵਾਂ।
ਮਹਿਲਾ ਪੰਜਵਾਂ।
ਰੇ ਪਾਪੀ।
ਰੇ ਪਾਪੀ।
ਤੈ ਕਵਨ ਕੀ ਮਤ ਲੀਨ।
ਤੈਂ ਕਵਨ ਕੀ ਮਤ ਲੀਨ।
ਨਿਮਖ ਗਰੀ ਨ ਸਿਮਰ ਸੁਆਮੀ।
ਨਿਮਖ ਕਰੀ ਨ ਸਿਮਰ ਸੁਆਮੀ।
ਜੀਉ ਪਿੰਡ ਜਿਨ ਦੀਨ।
ਜਿਉ ਪਿੰਡ ਜਿਨ ਦੀਨ।
ਰਹਾਉ।
ਰਹਾਉ।
ਖਾਤ ਪੀਵਤ ਸਵਤ ਸੁਖੀਆ।
ਖਾਤ ਪੀਵਤ ਸਵੰਤ ਸੁਖੀਆ।
ਨਾਮ ਸਿਮਰਨ ਖੀਨ।
ਨਾਮ ਸਿਮਰਤ ਖੀਨ।
ਗਰਭ ਉ- ਉ- ਉਦਰ ਬਿਲਾਟ ਕਰਤਾ।
ਗਰਭ ਉਦਰ ਬਿਰਲਾਟ ਕਰਤਾ।
ਤਹਾਂ ਹੋਵਤ ਦੀਨ।
ਤਹਾਂ ਹੋਤ ਦੀਨ।
ਮਹਾਮਾਦ ਵਿਕਾਰ ਬਾਦਾ।
ਮਹਾਮਾਦ ਵਿਕਾਰ ਬਾਦਾ।
ਅਨੇਕ ਜੋਨ ਬ੍ਰਹਮੀ।
ਅਨੇਕ ਜੋਨ ਪਰਮੀਨ।
ਗੋਬਿੰਦ ਬਿਸਰੇ ਕਵਨ ਦੁਖ ਗਣਿਆ।
ਗੋਬਿੰਦ ਬਿਸਰੇ ਕਵਨ ਦੁਖ ਗਨੀਐ।
ਸੁਖ ਨਾਨਕ ਸੁਖ ਨਾਨਕ ਹਰ ਪਦ ਚੀਨ।
ਸੁਖ ਨਾਨਕ ਹਰ ਪਦ ਚੀਨ। ਸਾਰੰਗ ਮਹਿਲਾ ਪੰਜਵਾਂ। ਰੇ ਪਾਪੀ ਤੈਂ ਕਵਨ ਕੀ ਮਤ ਲੀਨ, ਤੈਂ ਬਿੰਦੀ ਲਗਾ। ਨਿਮਖ ਕਰੀ ਨਾ ਸਿਮਰ ਸੁਆਮੀ, ਜੀਉ ਪਿੰਡ ਜਿਨ ਦੀਨ। ਰਹਾਉ। ਖਾਤ ਪੀਅਤ ਸਵੰਤ ਸੁਖੀਆ, ਨਾਮ ਸਿਮਰਤ ਖੀਨ। ਗਰਭ ਉਦਰ ਬਿਲਾਟ ਕਰਤਾ, ਤਾਹਾਂ ਹੋਵਤ ਦੀਨ। ਮਹਾ ਮਾਦ ਵਿਕਾਰ ਬਾਦਾ, ਅਨਿਕ ਜੋਨ ਪਰਮੀਨ। ਗੋਬਿੰਦ ਬਿਸਰੇ ਕਵਨ ਦੁਖ ਗਨੀਐ ਗਨੀਐ ਨਾਸ ਕੀ। ਸੁਖ ਨਾਨਕ ਹਰ ਪਦ ਚੀਨ। ਸੁਖ ਤੇ ਵਿਸ਼ਰਾਮ ਦੇ ਕੇ ਨਾਨਕ ਤੇ ਵਿਸ਼ਰਾਮ ਦਵਾਂਗੇ। ਹਰ ਪਦ ਚੀਨ, ਤੈਂ ਤੇ ਬਿੰਦੀ ਆਏਗੀ, ਹੈ ਨਾ ਜੀ। ਰੇ ਪਾਪੀ ਤੈਂ ਕਵਨ ਕੀ ਮਤ ਲੀਨ, ਤੂੰ ਕਿਸ ਦੀ ਅਕਲ ਲੈ ਲਈ ਉਹ ਪਾਪੀ ਬੰਦੇ। ਅੱਗੇ ਚਲੋ ਜੀ।
ਸਾਰੰਗ।
ਸਾਰੰਗ।
ਮਹਿਲਾ ਪੰਜਵਾਂ।
ਮਹਿਲਾ ਪੰਜਵਾਂ।
ਮਾਈ ਰੀ।
ਮਾਈ ਰੀ।
ਚਰਨਾ ਓਟ ਗਹੀ।
ਚਰਨਾ ਓਟ ਗਹੀ।
ਦਰਸ਼ਨ ਪੇਖ ਮੇਰਾ ਮਨ ਮੋਹਿਓ।
ਦਰਸ਼ਨ ਪੇਖ ਮੇਰਾ ਮਨ ਮੋਹਿਓ।
ਦੁਰਮਤ ਜਾਤ ਬਹੀ।
ਦੁਰਮਤ ਜਾਤ ਬਹੀ।
ਰਹਾਉ।
ਰਹਾਉ।
ਅਗਾ ਅਗਾਤ ਊਚ ਅਬਿਨਾਸ਼ੀ।
ਅਗਾ ਅਗਾਧ ਊਚ ਅਬਿਨਾਸ਼ੀ।
ਕੀਮਤ ਜਾਤ ਨ ਕਹੀ।
ਕੀਮਤ ਜਾਤ ਨ ਕਹੀ।
ਜਲ ਤਲ ਪੇਖ ਪੇਖ ਮਨ ਬਿਕਸਿਓ।
ਜਲ ਤਲ ਪੇਖ ਪੇਖ ਮਨ ਵਿਕਸਿਓ।
ਪੂਰ ਰਹਿਓ ਸਰਬ ਮਹੀ।
ਪੂਰ ਰਹਿਓ ਸਰਬ ਮਹੀ।
ਦੀਨ ਦਿਆਲ ਪ੍ਰੀਤਮ ਮਨ ਮੋਹਨ।
ਦੀਨ ਦਿਆਲ ਪ੍ਰੀਤਮ ਮਨ ਮੋਹਨ।
ਮਿਲ ਸਾਧਾ ਕੀਨੋ ਸਹੀ।
ਮਿਲ ਸਾਧਾ ਕੀਨੋ ਸਹੀ।
ਸਿਮਰ ਸਿਮਰ ਜੀਵਤ ਹਰ।
ਸਿਮਰ ਸਿਮਰ ਜੀਵਤ ਹਰ।
ਨਾਨਕ।
ਨਾਨਕ।
ਜਮ ਕੇ ਪੀਰ ਨ ਫਹੀ।
ਜਮ ਕੀ ਪੀਰ ਨ ਫਹੀ। ਸਾਰੰਗ ਮਹਿਲਾ ਪੰਜਵਾਂ। ਮਾਈ ਰੀ ਵਿਸ਼ਰਾਮ। ਚਰਨਾ ਓਟ ਗਹੀ।
ਮੈਂ ਕਿਸ ਦੀ ਓਟ ਫੜੀ ਹੈ? ਵਾਹਿਗੁਰੂ ਦੇ ਚਰਨਾਂ ਦੀ। ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤ ਜਾਤ ਬਹੀ। ਰਹਾਉ। ਅਗਾਹ ਅਗਾਧ ਊਚ ਅਬਿਨਾਸ਼ੀ, ਕੀਮਤ ਜਾਤ ਨਾ ਕਹੀ। ਜਲ ਥਲ ਪੇਖ ਪੇਖ ਮਨ ਬਿਕਸਿਓ, ਪੂਰ ਰਹਿਓ ਸਰਬ ਮਹੀ। ਦੀਨ ਦਿਆਲ ਪ੍ਰੀਤਮ ਮਨ ਮੋਹਨ, ਮਿਲ ਸਾਧਾਂ ਕੀਨੋ ਸਹੀ। ਸਿਮਰ ਸਿਮਰ ਜੀਵਤ ਹਰ ਨਾਨਕ, ਜਮ ਕੀ ਭੀਰ ਨਾ ਫਹੀ। ਅੱਗੇ ਚਲੋ ਜੀ।
ਸਾਰੰਗ।
ਸਾਰੰਗ।
ਮਹਿਲਾ ਪੰਜਵਾਂ।
ਮਹਿਲਾ ਪੰਜਵਾਂ।
ਮਾਈ ਰੀ।
ਮਾਈ ਰੀ।
ਮਨ ਮੇਰੋ ਮਤਵਾਰੋ।
ਮਨ ਮੇਰੋ ਮਤਵਾਰੋ।
ਪੇਖ ਦਇਆਲ ਅਨੰਦ ਸੁਖ ਪੂਰਨ।
ਪੇਖ ਦਿਆਲ ਆਨੰਦ ਸੁਖ ਪੂਰਨ।
ਹਰ ਰਸ ਰਪਿਓ ਖੁਮਾਰੋ।
ਹਰ ਰਸ ਰਪਿਓ ਖੁਮਾਰੋ।
ਰਹਾਉ।
ਰਹਾਉ।
ਨਿਰਮਲ ਭਏ ਉਜਵਲ ਜਸ ਗਾਵਤ।
ਨਿਰਮਲ ਭਏ ਊਜਲ ਜਸ ਗਾਵਤ।
ਬਹੁਰ ਨ ਹੋਵਤ ਕਰੋ।
ਬਹੁਰ ਨ ਹੋਵਤ ਕਾਰੋ।
ਚਰਨ ਕਮਲ ਸਿਉ ਡੋਰੀ ਰਾਚੀ।
ਚਰਨ ਕਮਲ ਸਿਉ ਡੋਰੀ ਰਾਚੀ।
ਭੇਟਿਓ ਪੁਰਖ ਅਪਾਰੋ।
ਭੇਟਿਓ ਪੁਰਖ ਅਪਾਰੋ।
ਕਰ ਗਏ ਲੀਨੇ ਸਰਬਸ ਦੀਨੇ।
ਕਰ ਗਹਿ ਲੀਨੇ ਸਰਬਸ ਦੀਨੇ।
ਦੀਪਕ ਭਇਓ ਉਜਾਰੋ।
ਦੀਪਕ ਭਇਓ ਉਜਾਰੋ।
ਨਾਨਕ।
ਨਾਨਕ।
ਨਾਮ ਰਸਕ ਬੈਰਾਗੀ।
ਨਾਮ ਰਸਿਕ ਬੈਰਾਗੀ।
ਕੁੱਲਾ ਸਮੋ ਤਾਰੋ।
ਕੁਲਾਂ ਸਮੂਹਾਂ ਤਾਰੋ। ਇੱਕ ਆਪਣੇ ਪਾਠ ਦੀ ਇੱਕ ਲੈ ਜਿਹੜੀ ਹੈ ਉਹ ਵੀ ਆਪ ਜੀ ਧਿਆਨ ਦੇ ਵਿੱਚ ਰੱਖ ਕੇ ਥੋੜ੍ਹੀ ਬਣਾਓ, ਤਾਂ ਕਿ ਇੱਕ ਲੈਅ ਦੇ ਵਿੱਚ ਜਦੋਂ ਤੁਸੀਂ ਅੱਗੇ ਪਾਠ ਕਰੋਗੇ ਤੁਹਾਨੂੰ ਵੀ ਅੱਛਾ ਲੱਗੇਗਾ, ਜੋ ਤੁਹਾਡਾ ਪਾਠ ਸੁਣਨਗੇ ਉਹਨਾਂ ਨੂੰ ਵੀ ਅੱਛਾ ਲੱਗੇਗਾ। ਉਹ ਲੈਅ ਉਦੋਂ ਬਣੇਗੀ ਜਦੋਂ ਤੁਹਾਡੇ ਬਾਣੀ ਥੋੜ੍ਹੀ ਕੰਠ ਹੋਏਗੀ। ਜਿਵੇਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋਗੇ, ਤੁਸੀਂ ਬੜਾ ਸੋਹਣਾ ਲੈਅ ਦੇ ਵਿੱਚ ਕਰੋਗੇ, ਅਟਕੋਗੇ ਨਹੀਂ, ਠੀਕ ਹੈ ਕਿ ਨਹੀਂ ਜੀ? ਅਤੇ ਜੇਕਰ ਤੁਸੀਂ ਬਾਕੀ ਦੀ ਬਾਣੀਆਂ ਪੜ੍ਹੋਗੇ ਫਿਰ ਤੁਸੀਂ ਅਟਕ ਅਟਕ ਕੇ ਪੜ੍ਹੋਗੇ, ਹੈ ਨਾ ਜੀ? ਫਿਰ ਸਾਹਮਣੇ ਵਾਲਿਆਂ ਨੂੰ ਰਸ ਨਹੀਂ ਆਏਗਾ। ਇਸ ਕਰਕੇ ਥੋੜ੍ਹੀ ਲੈਅ ਬਣਾ ਕੇ ਪਾਠ ਉਹ ਜਦੋਂ ਹੋਏਗਾ ਜਦੋਂ ਤੁਹਾਡਾ ਅਭਿਆਸ ਬੜਾ ਅੱਛਾ ਹੋ ਗਿਆ। ਸਾਰੰਗ ਮਹਿਲਾ ਪੰਜਵਾਂ। ਮਾਈ ਰੀ ਵਿਸ਼ਰਾਮ। ਮਨ ਮੇਰੋ ਮਤਵਾਰੋ, ਪੇਖ ਦਿਆਲ ਆਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ। ਰਹਾਉ। ਨਿਰਮਲ ਭਏ ਊਜਲ ਜਸ ਗਾਵਤ, ਬਹੁਰ ਨ ਹੋਵਤ ਕਾਰੋ। ਚਰਨ ਕਮਲ ਸਿਉ ਡੋਰੀ ਰਾਚੀ, ਭੇਟਿਓ ਪੁਰਖ ਅਪਾਰੋ। ਕਰ ਗਹਿ ਲੀਨੇ ਸਰਬਸ ਦੀਨੇ, ਦੀਪਕ ਭਇਓ ਉਜਿਆ ਉਜਾਰੋ। ਨਾਨਕ ਨਾਮ ਰਸਿਕ ਬੈਰਾਗੀ, ਕੁਲਾਂ ਸਮੂਹਾਂ ਤਾਰੋ। ਕੁਲਾਂ ਪਾਠ ਹੈ, ਹੈ ਨਾ ਜੀ?
ਅੱਗੇ ਚੱਲੋ ਜੀ।
ਸਾਰੰਗ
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 ਮਹਿਲਾ ਪੰਜਵਾਂ।
ਮਹਿਲਾ ਪੰਜਵਾਂ।
ਮਹਿਲਾ ਪੰਜਵਾਂ।
ਮਾਈ ਰੀ
ਮਾਈ ਰੀ
ਮਾਈ ਰੀ
ਆਨ ਸਿਮਰ ਮਰ ਜਾਹੇ।
ਆਨ ਸਿਮਰ ਮਰ ਜਾਹੇ।
ਆਨ ਸਿਮਰ ਮਰ ਜਾਹੇ।
ਤਿਆਗ ਗੋਬਿੰਦ ਜੀਅਨ ਕੋ ਦਾਤਾ।
ਤਿਆਗ ਗੋਬਿੰਦ ਜੀਵਨ ਕੋ ਦਾਤਾ।
ਤਿਆਗ ਗੋਬਿੰਦ ਜੀਅਨ ਕੋ ਦਾਤਾ।
ਮਾਇਆ ਸੰਗ ਲਪਟਾਏ।
ਮਾਇਆ ਸੰਗ ਲਪਟਾਹੇ।
ਮਾਇਆ ਸੰਗ ਲਪਟਾਹੇ।
ਰਹਾਉ।
ਰਹਾਉ।
ਨਾਮ ਬਿਸਰ ਚਲੇ।
ਨਾਮ ਵਿਸਾਰ ਚੱਲੈ ਅਨ ਮਾਰਗ।
ਚਲੇ ਅਨਮਾਰਗ।
ਨਰਕ ਘੋਰ ਮੈਂ ਪਾਹੇ।
ਨਰਕ ਘੋਰ ਮੈਂ ਪਾਹੇ।
ਨਰਕ ਘੋਰ ਮੈਂ ਪਾਹੇ।
ਅਨੇਕ ਸਜਾਈ ਗਣਤ ਨ ਆਵੇ।
ਅਨਿਕ ਸਜਾਈ ਗਣਤ ਨ ਆਵੈ।
ਅਨੇਕ ਸੰਜਾਈ ਗਣਤ ਨ ਆਵੇ।
ਗਰਭੇ ਗਰਭ ਬ੍ਰਹਮਾਹੇ।
ਗਰਭੇ ਬ੍ਰਹਮ ਬ੍ਰਹਮਾਹੇ।
ਗਰਭੈ ਗਰਭ ਪਰਮਾਹੇ।
ਸੇ ਧਨਵੰਤੇ ਸੇ ਪਤਵੰਤੇ।
ਸੇ ਤਨਵੰਤੇ ਸੇ ਪਤਵੰਤੇ।
ਸੇ ਧਨਵੰਤੇ ਸੇ ਪਤਿਵੰਤੇ।
ਹਰ ਕੀ ਸ਼ਰਨ ਸਮਾਏ।
ਹਰ ਕੀ ਸ਼ਰਨ ਸਮਾਹੇ।
ਹਰ ਕੀ ਸ਼ਰਨ ਸਮਾਹੇ।
ਗੁਰ ਪ੍ਰਸਾਦ
ਗੁਰ ਪ੍ਰਸਾਦ
ਗੁਰ ਪ੍ਰਸਾਦ
ਨਾਨਕ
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 ਜਗ ਜੀਤਿਓ।
ਜਗ ਜੀਤਿਓ।
ਜਗ ਜੀਤਿਓ।
ਬਹੁਰ ਨ ਆਵੇ ਜਾਹੇ।
ਬਹੁਰ ਨ ਆਵੈ ਜਾਹੇ। ਸਾਰੰਗ ਮਹਿਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਹੇ। ਤਿਆਗ ਗੋਬਿੰਦ ਜੀਅਨ ਕੋ ਦਾਤਾ। ਮਾਇਆ ਸੰਗ ਲਪਟਾਹੇ। ਲਪਟਾਹੇ ਪਾਠ ਹੈ ਜੀ, ਨਾਸਕੀ ਸ਼ਬਦ ਗੋਬਿੰਦ ਪਾਠ ਹੈ, ਟਿੱਪੀ ਹੈ ਨਹੀਂ ਪਰ ਆਪਾਂ ਉਚਾਰਨ ਕਰਾਂਗੇ ਟਿੱਪੀ, ਹੈ ਨਾ ਜੀ। ਰਹਾਉ। ਨਾਮ ਵਿਸਾਰ ਚੱਲੈ ਅਨਮਾਰਗ ਚੱਲੈ, ਨਾਸਕੀ ਹੈ ਜੀ। ਨਰਕ ਘੋਰ ਮੈਂ ਪਾਹੇ, ਪਾਹੇ ਨਾਸਕੀ। ਅਨਿਕ ਸਜਾਈ ਗਣਤ ਨ ਆਵੈ। ਗਰਭੈ ਗਰਭ ਪਰਮਾਹੇ, ਪਰਮਾਹੇ ਨਾਸਕੀ ਸ਼ਬਦ। ਸੇ ਤਨਵੰਤੇ ਸੇ ਪਤਵੰਤੇ ਹਰ ਕੀ ਸ਼ਰਨ ਸਮਾਹੇ, ਸਮਾਹੇ ਬਿੰਦੀ ਨਾਲ। ਗੁਰ ਪ੍ਰਸਾਦ ਨਾਨਕ ਜਗ ਜੀਤਿਓ। ਬਹੁਰ ਨ ਆਵੈ ਜਾਹੇ, ਆਵੈ ਤੇ ਜਾਹੇ। ਨਾਮ ਵਿਸਾਰ ਚੱਲੈ ਅਨਮਾਰਗ ਨਰਕ ਘੋਰ ਮੈਂ ਪਾਹੇ। ਸਾਧ ਸੰਗਤ, ਉਹ ਅਸਥਾਨ ਦੁੱਖ ਦਾ ਨਾਮ ਨਰਕ ਹੈ, ਸੁੱਖ ਦਾ ਨਾਮ ਸਵਰਗ ਹੈ। ਜਿੱਥੇ ਦੁੱਖ ਤੇ ਸੁੱਖ ਇੱਕ ਹਨ, ਦੋਵੇਂ ਬਰਾਬਰ ਹਨ ਅਵਸਥਾ, ਉਹ ਸਾਧ ਸੰਗਤ ਬ੍ਰਹਮ ਗਿਆਨਤਾ ਹੈ। ਆਵੈ ਨਾਸਕੀ ਹੈ, ਜਾਹੇ, ਜਾਹੇ ਸ਼ਬਦ, ਸਮਾਹੇ ਸ਼ਬਦ ਹੈ। ਹਾਂ, ਹਾਂਜੀ, ਅੱਗੇ ਚਲੋ।
ਸਾਰੰਗ
ਸਾਰੰਗ
ਸਾਰੰਗ ਮਹਿਲਾ
ਮਹਿਲਾ ਪੰਜਵਾਂ।
ਮਹਿਲਾ ਪੰਜਵਾਂ।
ਪੰਜਵਾਂ।
ਹਰ ਕਾਟੀ ਕੁਟਲਤਾ ਕੁਠਾਰ।
ਹਰ ਕਾਟੀ ਕੁਟਿਲਤਾ ਕੁਠਾਰ।
ਬ੍ਰਹਮ
ਬ੍ਰਹਮ
ਭ੍ਰਮ ਬਨ
ਬਨ ਦੈਨ ਭੈ ਖੀਨ ਭੀਤਰ ਰਾਮ ਨਾਮ ਪਰਹਾਰ।
ਭਰਮ ਬਨ ਦਹਿਨ ਭਏ ਖਿਨ ਭੀਤਰ RAM ਨਾਮ ਪਰਹਾਰ।
ਰਾਮ ਨਾਮ ਪਰਹਾਰ। ਰਹਾਉ।
ਰਹਾਉ।
ਕਾਮ ਕ੍ਰੋਧ ਨਿੰਦਾ ਪਰਿਹਾਰਿਆ।
ਕਾਮ ਕ੍ਰੋਧ ਨਿੰਦਾ ਪਰ ਹਰੀਆ।
ਕਾੜੇ ਸਾਧੂ ਕੇ ਸੰਗ ਮਾਰ।
ਕਾਢੇ ਸਾਧੂ ਕੈ ਸੰਗ ਮਾਰ।
ਜਮ ਜਮ ਪਦਾਰਥ ਗੁਰਮੁਖ ਜੀਤਿਆ।
ਜਨਮ ਪਦਾਰਥ ਗੁਰਮੁਖ ਜੀਤਿਆ, ਬਹੁਰ ਨ ਜੂਐ ਹਾਰ।
ਬਹੁਰ ਨ ਜੀਏ ਹਾਰ। ਆਠ ਪਹਿਰ ਪ੍ਰਭ ਕੇ ਗੁਣ ਗਾਵੈ।
ਆਠ ਪਹਿਰ ਪ੍ਰਭ ਕੇ ਗੁਣ ਗਾਵੈ, ਪੂਰਨ ਸ਼ਬਦ ਵਿਚਾਰ।
ਪੂਰਨ ਸ਼ਬਦ ਵਿਚਾਰ। ਨਾਨਕ ਦਾਸਨ ਦਾਸ ਜਨ ਤੇਰਾ।
ਨਾਨਕ ਦਾਸਨ ਦਾਸ ਜਨ ਤੇਰਾ,
ਪੁੰਨਾ ਪੁੰਨਾ ਨਮਸਕਾਰ।
ਪੁਨਾ ਪੁਨਾ ਨਮਸਕਾਰ। ਸਾਰੰਗ ਮਹਿਲਾ ਪੰਜਵਾਂ। ਹਰ ਕਾਟੀ ਕੁਟਿਲਤਾ ਕੁਠਾਰ। ਪ੍ਰਭੂ ਨੇ ਮਨ ਦੀ ਖੋਟ ਕੁਹਾੜੇ ਦੇ ਨਾਲ ਕੱਟ ਦਿੱਤੀ। ਕੁਹਾੜਾ ਪਤਾ ਕੀ ਹੁੰਦਾ ਜੀ? ਜਿਹਦੇ ਨਾਲ ਆਪਾਂ ਪੇੜ ਪੌਦੇ ਕੱਟਦੇ ਹਾਂ। ਭ੍ਰਮ ਬਨ ਵਿਸ਼ਰਾਮ, ਦਹਿਨ ਭਏ ਖਿਨ ਭੀਤਰ, RAM ਨਾਮ ਪ੍ਰਹਾਰ ਰਹਾਉ। ਹੁਣ ਤੁਸੀਂ ਦੇਖਿਓ ਆਉਣ ਵਾਲੇ ਬੱਚਿਆਂ ਨੇ ਸਾਰੇ ਸ਼ਬਦ ਭੁੱਲ ਜਾਣੇ ਨੇ ਜੀ। ਕੁਹਾੜਾ ਕੀ ਹੈ ਕਿ ਨਹੀਂ ਜੀ, ਕਹੀ ਕੀ ਹੈ, ਇਹ ਤਾਂ ਤੁਹਾਡੇ ਬੱਚਿਆਂ ਦਾ ਫਿਰ ਹੁਣ ਵੀ ਨਹੀਂ ਪਤਾ ਹੋਏਗਾ, ਠੀਕ ਹੈ ਕਿ ਨਹੀਂ। ਬਹੁਤ ਸਾਰੇ ਸ਼ਬਦ ਜਿਹੜੇ ਨੇ ਉਹ ਪਿੱਛੇ ਹਟਦੇ ਚਲੇ ਜਾ ਰਹੇ ਨੇ। ਜਦੋਂ ਯੁੱਗ ਬਦਲਦਾ ਨਾ, ਇੱਕ ਗੱਲ ਯਾਦ ਰੱਖਿਓ, ਯੁੱਗ ਦੇ ਨਾਲ ਤੁਸੀਂ ਇਹ ਸੋਚ ਲਓ ਵੀ ਅੱਸੀ ਪਰਸੈਂਟ ਚੀਜ਼ਾਂ ਵੀ ਬਦਲਦੀਆਂ ਨੇ। ਬਹੁਤ ਸਾਰੀਆਂ ਚੀਜ਼ਾਂ ਯੁੱਗ ਬਦਲਣ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਅਲੋਪ ਹੋ ਜਾਂਦੀਆਂ ਨੇ ਜੀ। ਸੁਭਾਅ ਬਦਲ ਜਾਂਦੇ ਨੇ ਜਦੋਂ ਯੁੱਗ ਬਦਲਦਾ ਹੈ, ਖਾਣ ਪਾਣ ਬਦਲ ਜਾਂਦੇ ਨੇ, ਧਾਰਮਿਕ ਜਿਹੜੇ ਨੇ ਰਸਮੋ ਰਿਵਾਜ ਉਹ ਬਦਲ ਜਾਂਦੇ ਨੇ। ਦੇਖੋ ਸਤਯੁਗ ਤੋਂ ਬਾਅਦ ਜਦੋਂ ਤ੍ਰੇਤੇ ਦੀ ਗੱਲ ਆਈ, ਕਈ ਸ਼ਬਦ ਨਹੀਂ ਆਉਂਦੇ ਮਹਾਰਾਜਿਆਂ ਦੇ, ਵੀ ਜਦੋਂ ਦੁਆਪਰ ਆਇਆ ਫਿਰ ਪੂਜਾ ਸ਼ੁਰੂ ਹੋ ਗਈ ਜਾਂ ਕਈ ਤਰ੍ਹਾਂ ਦੇ ਕਰਮਕਾਂਡ ਸ਼ੁਰੂ ਹੋ ਗਏ, ਹੈ ਨਾ ਜੀ। ਹੁਣ ਤੁਸੀਂ ਦੇਖੋ ਹੁਣ ਕਲਯੁਗ ਸ਼ੁਰੂ ਹੋਇਆ ਨਾ, ਹੁਣ ਦੇਖੋ ਉਹ ਸਭ ਕੁਝ ਬਦਲ ਗਿਆ ਜੋ ਪਿਛਲੇ ਸਮਿਆਂ ਦੇ ਵਿੱਚ ਸੀ। ਦੱਸੋ ਕਿਹੜੀ ਚੀਜ਼ ਨਹੀਂ ਬਦਲੀ? ਅੱਛਾ, ਹਰ ਇੱਕ ਚੀਜ਼ ਜਿਹੜੀ ਹੈ ਉਹ ਤਬਦੀਲ ਹੋ ਗਈ। ਸਾਡਾ ਰਹਿਣ ਸਹਿਣ ਤਬਦੀਲ ਹੋ ਗਿਆ ਜੀ, ਸਾਡਾ ਖਾਣ ਪਾਣ ਤਬਦੀਲ ਹੋ ਗਿਆ। ਅੱਜ ਤੋਂ ਪੰਜਾਹ ਸਾਲ ਪਹਿਲਾਂ ਕਿਹਨੂੰ ਪਤਾ ਸੀ ਜੀ ਇਹ ਜਿੰਨਾ ਵੀ ਇਹ ਚਾਈਨੀਜ਼ ਆਉਂਦਾ ਹੈ ਆਪਣਾ, ਇਹ ਤੁਸੀਂ ਖਾਂਦੇ ਹੋ ਜੀ ਫਾਸਟ ਫੂਡ ਵਗੈਰਾ, ਕਿਸੇ ਨੂੰ ਪਤਾ ਹੀ ਨਹੀਂ ਸੀ ਜੀ। ਬਦਲਿਆ ਕਿ ਨਹੀਂ ਬਦਲਿਆ? ਤੁਹਾਡਾ ਪਹਿਰਾਵਾ ਬਦਲਿਆ ਕਿ ਨਹੀਂ ਬਦਲਿਆ ਜੀ? ਹੋਰ ਤੁਸੀਂ ਦੇਖ ਲਓ ਹੋਰ ਕਿਹੜੀ ਚੀਜ਼ ਹੈ, ਐਜੂਕੇਸ਼ਨ ਬਦਲੀ ਹੈ ਕਿ ਨਹੀਂ ਜੀ ਬਦਲੀ? ਹਰ ਇੱਕ ਚੀਜ਼ ਬਦਲ ਰਿਹਾ। ਜਦੋਂ ਯੁੱਗ ਬਦਲਦਾ ਹੈ ਨਾ ਜੀ, ਯੁੱਗ ਬਦਲਣ ਦਾ ਮਤਲਬ ਕੀ ਹੈ ਵੀ ਹਰ ਇੱਕ ਚੀਜ਼ ਦਾ ਬਦਲ ਜਾਣਾ, ਠੀਕ ਹੈ ਕਿ ਨਹੀਂ ਜੀ? ਤੁਹਾਡੇ ਪ- ਪਾਠ ਪੂਜਾ ਕਰਨ ਦੇ ਢੰਗ ਬਦਲ ਗਏ ਜੀ। ਕੋਈ ਪਹਿਲਾਂ ਇੰਨੇ ਸਤਸੰਗ ਥੋੜ੍ਹੀ ਹੋਇਆ ਕਰਦੇ ਸੀ, ਇਸ ਤਰ੍ਹਾਂ ਬਦਲ ਗਏ ਕਿ ਨਹੀਂ? ਪਹਿਲਾਂ ਇਸ ਤਰ੍ਹਾਂ ਥੋੜ੍ਹੀ ਸੀ ਵੀ ਬੀਬੀਆਂ ਤੇ ਬੰਦੇ ਇਸ ਤਰ੍ਹਾਂ ਇਕੱਠੇ ਬੈਠ ਕੇ ਇਸ ਤਰ੍ਹਾਂ ਪੂਜਾ ਕਰ ਰਹੇ ਨੇ। ਨਹੀਂ ਜੀ, ਹਰ ਇੱਕ ਚੀਜ਼ ਬਦਲਦੀ ਹੈ, ਠੀਕ ਹੈ ਕਿ ਨਹੀਂ? ਸੋ ਇਸੇ ਨੂੰ ਕਹਿੰਦੇ ਵੀ ਯੁੱਗ ਬਦਲਣਾ। ਪਰ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਇਹ ਹਰ ਇੱਕ ਯੁੱਗ ਵਿੱਚ ਨਾਲ ਰਹੇ ਨੇ। ਪੁਨਹ ਪੁਨਹ ਨਮਸਕਾਰ, ਪੁਨਹ ਪੁਨਹ ਤੇ ਬਿੰਦ ਨਹੀਂ ਆਏਗੀ, ਹੈ ਨਾ ਜੀ?
ਅੱਗੇ ਚਲੋ ਜੀ।
ਸਾਰੰਗ ਮਹਿਲਾ ਪੰਜਵਾਂ।
ਸਾਰੰਗ ਮਹਿਲਾ ਪੰਜਵਾਂ।
ਪੋਥੀ ਪਰਮੇਸ਼ਰ ਕਾ ਥਾਨ।
ਪੋਥੀ ਪਰਮੇਸ਼ਰ ਕਾ ਥਾਨ।
ਸਾਧ ਸੰਗ ਗਾਵੇ ਗੁਣ ਗੋਬਿੰਦ।
ਸਾਧ ਸੰਗ ਗਾਵੇ ਗੁਣ ਗੋਬਿੰਦ।
ਪੂਰਨ ਬ੍ਰਹਮ ਗਿਆਨ।
ਪੂਰਨ ਬ੍ਰਹਮ ਗਿਆਨ।
ਰਹਾਉ।
ਰਹਾਉ।
ਸਾਧਿਕ ਸਿੱਧ ਸਗਲ ਮੂਨ ਲੋਚੈ।
ਸਾਧਿਕ ਸਿੱਧ ਸਗਲ ਮੁਨ ਲੋਚੈ।
ਬਿਰਲੇ ਲਾਗੇ ਧਿਆਨ।
ਬਿਰਲੇ ਲਾਗੈ ਧਿਆਨ।
ਜਿਸੇ ਕਿਰਪਾਲ ਹੋਏ ਮੇਰਾ ਸੁਆਮੀ।
ਜਿਸੈ ਕਿਰਪਾਲ ਹੋਏ ਮੇਰਾ ਸੁਆਮੀ।
ਪੂਰਨ ਤਾ ਕੋ ਕਾਮ।
ਪੂਰਨ ਤਾ ਕੋ ਕਾਮ।
ਜਾ ਕੇ ਹਿਰਦੈ ਵਸੇ ਮੈਂ ਭੰਜਨ।
ਜਾ ਕੈ ਹਿਰਦੈ ਵਸੈ ਪੈ ਭੰਜਨ।
ਤਿਸ ਜਾਣੇ ਸਗਲ ਜਹਾਨ।
ਤਿਸ ਜਾਣੈ ਸਗਲ ਜਹਾਨ।
ਖਿਨ ਕੁਲ ਬਿਸਰ ਨਹੀਂ ਮੇਰੇ ਕਰਤੇ।
ਕਰਤੇ। ਖਿਨ ਪਲ ਬਿਸਰ ਨਹੀਂ ਮੇਰੇ ਕਰਤੇ।
ਇਹ ਨਾਨਕ ਮੰਗੇ ਦਾਨ।
ਇਹ ਨਾਨਕ ਮੰਗੈ ਦਾਨ। ਸਾਰੰਗ ਮਹਿਲਾ ਆਪਣੇ ਪੋਥੀ ਪਰਮੇਸ਼ਰ ਕਾ ਥਾਨ। ਜਿਵੇਂ ਵਾਹ ਵਾਹ ਬਾਣੀ ਨਿਰੰਕਾਰ ਸ਼ਬਦ ਹੈ ਨਾ ਜੀ, ਪੋਥੀ ਕਿਹਦਾ ਸਥਾਨ ਹੈ? ਰੱਬ ਦਾ ਸਥਾਨ ਹੈ ਪੋਥੀ ਜਿਹੜੀ ਹੈ। ਇਸੇ ਕਰਕੇ ਪੋਥੀ ਦਾ ਸਤਿਕਾਰ ਕਰਿਆ ਕਰੋ। ਸਾਧ ਸੰਗ ਗਾਵੈ ਗੁਣ ਗੋਬਿੰਦ ਗਾਵੈ ਨਾਸਕੀ ਪੂਰਨ ਬ੍ਰਹਮ ਗਿਆਨ। ਸਾਧ ਸੰਗਤ ਕੀ ਪ੍ਰਾਪਤੀ ਹੁੰਦੀ ਹੈ? ਪੂਰਨ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਪੋਥੀ ਇੱਕ ਐਸੀ ਚੀਜ਼ ਹੈ, ਤੁਸੀਂ ਪੋਥੀ ਦਾ ਅਦਬ ਕਰੋਗੇ ਨਾ ਜੀ, ਚਾਹੇ ਤੁਹਾਡੇ ਘਰ ਹੋਵੇ ਕਿਤੇ ਵੀ ਹੋਵੇ, ਪੋਥੀ ਦਾ ਜਿੰਨਾ ਤੁਸੀਂ ਅਦਬ ਕਰ ਸਕਦੇ ਹੋ। ਇੱਕ ਰਾਤ ਨੂੰ ਜਦੋਂ ਬਹੁਤ ਸਾਰੇ ਘਰਾਂ 'ਚ ਮੈਂ ਦੇਖਦਾ ਹਾਂ, ਜਿਸ ਪਾਸੇ ਪੈਰ ਹੁੰਦੇ ਨੇ ਉਸੇ ਪਾਸੇ ਉਹਨਾਂ ਦੇ ਗੁਟਕਾ ਸਾਹਿਬ ਵੀ ਪਏ ਹੁੰਦੇ ਨੇ। ਇਸ ਗੱਲ ਦਾ ਧਿਆਨ ਰੱਖਣਾ ਹੈ ਵੀ ਪੈਰ ਜਿਸ ਪਾਸੇ ਨੇ ਤੁਹਾਡੇ ਸੌਣ ਲੱਗੇ ਉਸ ਪਾਸੇ ਗੁਟਕਾ ਸਾਹਿਬ ਨਹੀਂ ਹੋਣੇ ਚਾਹੀਦੇ। ਵਿਚਕਾਰ ਵਾਲੇ ਹਿੱਸੇ 'ਚ ਰੱਖੋ ਜਾਂ ਆਪਣੇ ਸਿਰ ਵਾਲੇ ਪਾਸੇ ਉਹਦਾ ਅਸਥਾਨ ਜਿਹੜਾ ਹੈ ਉਹ ਤੁਸੀਂ ਬਣਾਓ। ਹਾਂ, ਵਿੱਚ ਕੋਈ ਕਮਰਾ ਹੈ, ਅਗਲਾ ਕਮਰਾ ਹੈ, ਉਹ ਗੱਲ ਹੈ ਵੱਖਰੀ ਜੀ, ਪਰ ਉਸੇ ਕਮਰੇ ਦੇ ਵਿੱਚ ਸੁੱਤੇ ਹੋਏ ਉੱਤੇ ਪੈਰਾਂ ਵਾਲੇ ਪਾਸੇ ਪੋਥੀ ਸਾਹਿਬ ਪਈ ਹੈ, ਨਹੀਂ ਜੀ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਿੰਨਾ ਤੁਸੀਂ ਬਾਣੀ ਦਾ ਅਦਬ ਕਰੋਗੇ, ਜੋ ਸਿੱਖ ਬਾਣੀ ਅਦਬ ਨ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਇਹ ਸੱਤਵੇਂ ਪਾਤਸ਼ਾਹ ਦੇ ਬਚਨ ਨੇ ਵੀ ਜਿਹੜਾ ਸਿੱਖ ਬਾਣੀ ਦਾ ਅਦਬ ਨਹੀਂ ਕਰੇਗਾ ਤਾਂ ਉਹ ਫਿਰ ਸਾਡਾ ਕੀ ਹੈ, ਉਹ ਸਿੱਖ ਨਹੀਂ ਹੈ। ਜਿਵੇਂ ਦੇਖੋ ਤੁਸੀਂ ਗੁਟਕਾ ਸਾਹਿਬ ਕਿੰਨੇ ਪਿਆਰ ਨਾਲ ਵਧੀਆ ਤਰੀਕੇ ਨਾਲ ਸੇਵਾ ਕਰਦੇ ਹੋ, ਇਹ ਵੀ ਤੁਹਾਡੀ ਇੱਕ ਬਹੁਤ ਵੱਡੀ ਸੇਵਾ ਹੈ, ਵੱਡੀ ਸੇਵਾ ਹੈ। ਪੋਥੀ ਸਾਹਿਬ ਤੁਸੀਂ ਸਵਾਰ ਕੇ ਰੱਖਦੇ ਹੋ, ਇਹ ਤੁਹਾਡੀਆਂ ਜਿੰਨੀਆਂ ਵੀ ਵੱਡੀਆਂ ਸੇਵਾਵਾਂ ਨੇ ਇਹਨਾਂ ਨੂੰ ਕਦੇ ਵੀ ਤੁਸੀਂ ਛੱਡਣਾ ਨਹੀਂ ਹੈ। ਹਮੇਸ਼ਾ ਇਹਨਾਂ ਸੇਵਾਵਾਂ ਨੂੰ ਇਸੇ ਤਰ੍ਹਾਂ ਕਰਦੇ ਰਹਿਣਾ। ਇਹ ਨਹੀਂ ਹੈ ਕਿ ਹੁਣ ਆਪਣੀ ਟੀਮ ਬਣੀ ਹੋਈ ਹੈ ਤੇ ਹੁਣ ਤੁਸੀਂ ਕਰੋਗੇ, ਇਹਨੂੰ ਹਮੇਸ਼ਾ ਹੀ ਸਾਧ ਸੰਗਤ ਇਸੇ ਤਰ੍ਹਾਂ ਕਰਨਾ ਹੈ। ਇਹ ਆਪਣਾ ਇੱਕ ਫਰਜ਼ ਸਮਝ ਲਓ, ਚਾਹੇ ਇਹ ਸਮਝ ਲਓ ਕਿ ਇਹ ਮਹਾਰਾਜ ਨੇ ਮੈਨੂੰ ਸੇਵਾ ਦਿੱਤੀ ਹੋਈ ਹੈ, ਇਹ ਜ਼ਰੂਰ ਕਰਨਾ ਹੈ। ਰਹਾਉ। ਸਾਧਿਕ ਸਿਗਲ ਸਗਲ ਮੁਨ ਲੋਚੈ, ਲੋਚੈ ਬਿੰਦੀ ਬਿਰਲੇ ਲਾਗੈ ਧਿਆਨ।
ਜਿਸੈ ਕਿਰਪਾਲ ਹੋਏ ਮੇਰਾ ਸੁਆਮੀ, ਜਿਸੈ ਤਿਸੈ ਇਹਨਾਂ ਦੇ ਬਿੰਦੀ ਨਹੀਂ ਆਉਂਦੀ ਕਦੇ, ਠੀਕ ਹੈ ਜੀ। ਪੂਰਨ ਤਾ ਕੋ ਕਾਮ, ਜਾ ਕੈ ਹਿਰਦੈ ਵਸੈ ਪੈ ਭੰਜਨ, ਤਿਸ ਜਾਣੈ ਸਗਲ ਜਹਾਨ। ਖਿਨ ਪਲ ਬਿਸਰ ਨਹੀਂ ਮੇਰੇ ਕਰਤੇ, ਇਹ ਨਾਨਕ ਮੰਗੈ ਦਾਨ। ਕਿੰਨੇ ਅੰਗ ਹੋਏ ਜੀ ਅੱਜ? ਇੱਕ ਸ਼ਬਦ ਹੋਰ ਕਰ ਲਓ, ਚਲੋ।
ਸਾਰੰਗ ਮਹਿਲਾ ਪੰਜਵਾਂ।
ਸਾਰੰਗ ਮਹਿਲਾ ਪੰਜਵਾਂ।
ਵੂਠਾ ਸਰਬ ਥਾਈ ਮੈਂ।
ਵੂਠਾ ਸਰਬ ਥਾਈ ਮੇਹ।
ਆਨੰਦ ਮੰਗਲ ਗਾਉ ਹਰ ਜਸ।
ਆਨੰਦ ਮੰਗਲ ਗਾਓ ਹਰ ਜਸ।
ਪੂਰਨ ਪ੍ਰਗਟਿਓ ਨੈ।
ਪੂਰਨ ਪ੍ਰਗਟਿਓ ਨੇਹ।
ਰਹਾਉ।
ਰਹਾਉ।
ਚਾਰ ਕੁੰਟ ਦੈ ਦਿਸ ਜਲ ਨਿਧ।
ਚਾਰ ਕੁੰਟ ਦਹ ਦਿਸ਼ ਜਲ ਨਿਧ।
ਉਨ ਥਾਉ ਨ ਕਹਿ।
ਊਨ ਥਾਉ ਨ ਕਹਿ।
ਕਿਰਪਾ ਨਿਧ ਗੋਬਿੰਦ ਪੂਰਨ।
ਕਿਰਪਾ ਨਿਧ ਗੋਬਿੰਦ ਪੂਰਨ।
ਜੀ ਦਾਨ ਸਭ ਦੇ।
ਜੀ ਦਾਨ ਸਭ ਦੇਹ।
ਸਤ ਸਤ ਹਰ ਸਤ ਸੁਆਮੀ।
ਸਤ ਸਤ ਹਰ ਸਤ ਸੁਆਮੀ।
ਸਤ ਸੰਗੇ।
ਸਤ ਸਾਧ ਸੰਗੇ।
ਸਾਤ ਸਾਤ ਕੇ ਜਨ ਜਿਨ ਪਰਤਿਤ ਉਪਜੀ।
ਸਤ ਤੇ ਜਨ ਜਿਨ ਪ੍ਰਤੀਤ ਉਪਜੀ।
ਨਾਨਕ ਨਹਿ ਭਰਮੈ।
ਨਾਨਕ ਨਹ ਪਰਮੇ। ਸਾਰੰਗ ਮਹਿਲਾ ਪੰਜਵਾਂ। ਵੂਠਾ ਸਰਬ ਥਾਈ ਮੇਹ, ਥਾਈ ਮੇਹ ਦੀ ਜੋ ਮਾਤਰਾ ਉਹਦੇ ਨਾਲ ਬਿੰਦੀ ਆਏਗੀ। ਜਿਵੇਂ ਆਪਾਂ ਮੀਂਹ ਸ਼ਬਦ ਹੁੰਦਾ ਨਾ ਜੀ, ਉਸ ਦੇ ਨਾਲ ਆਪਾਂ ਬਿੰਦੀ ਲਾਉਂਦੇ ਹਾਂ ਨਾ ਉਹਦੀ ਮਾਤਰਾ ਦੇ ਨਾਲ, ਇਸੇ ਤਰ੍ਹਾਂ ਮੰਮੇ ਦੀ ਜੋ ਮਾਤਰਾ ਹੈ ਉਹਦੇ ਨਾਲ ਆਪਾਂ ਬਿੰਦੀ ਲਾ। ਆਨੰਦ ਮੰਗਲ ਗਾਓ ਹਰ ਜਸ, ਪੂਰਨ ਪ੍ਰਗਟਿਓ ਨੇਹ ਰਹਾਉ। ਚਾਰ ਕੁੰਟ ਦਾ ਦਿਸ਼ ਜਲ ਨਿਧ ਊਣ ਥਾਉ ਨਾ ਕੇਹ, ਥਾਉ ਪਾਠ ਹੈ। ਕਿਰਪਾ ਨਿਧ ਗੋਬਿੰਦ ਪੂਰਨ, ਜੀ ਦਾਨ ਸਭ ਦੇਹ, ਇਥੇ ਦੇਹ ਪਾਠ ਕਰੋ, ਕੋਈ ਗੱਲ ਨਹੀਂ, ਵੈਸੇ ਕਿਰਿਆ ਹੈ ਦੇਹੋ ਪਾਠ ਕਰੋਗੇ, ਪਰ ਪਿੱਛੋਂ ਇੱਕ ਲੈ ਬਣੀ ਆ ਰਹੀ ਹੈ, ਕਈ ਨੂੰ ਦੇਹੋ ਪਾਠ ਕਰਦੇ ਨੇ। ਸਤ ਸਤ ਹਰ ਸਤ ਸੁਆਮੀ, ਸਤ ਸਾਧ ਸੰਗੇਹ, ਸਤ ਤੇ ਜਨ, ਸਤ ਸਤ ਹਰ ਸਤ ਸੁਆਮੀ।
ਸਤ ਸਤ ਹਰ ਸਤ ਸੁਆਮੀ।
ਸਤ ਸਾਧ ਸੰਗੇਹ।
ਸਤ ਸਾਧ ਸੰਗੇ।
ਸਤ ਤੇ ਜਨ ਜਿਨ ਪ੍ਰਤੀਤ ਉਪਜੀ।
ਸਤ ਤੇ ਜਨ ਜਿਨ ਪ੍ਰਤੀਤ ਉਪਜੀ।
ਨਾਨਕ ਨਹ ਪਰਮੇਹ।
ਨਾਨਕ ਨਾ ਪਰਮੇ।
ਸਤ ਤੇ ਜਨ, ਇੱਥੇ ਥੋੜਾ ਵਿਸ਼ਰਾਮ ਦੇ ਦਿਓ, ਅਰਧ ਵਿਸ਼ਰਾਮ। ਜਿਨ ਪ੍ਰਤੀਤ ਉਪਜੀ, ਨਾਨਕ ਨਹ ਪਰਮੇਹ। ਇੰਨੀ ਕੁ ਸੇਵਾ ਪ੍ਰਵਾਨ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਸਾਧ ਸੰਗਤ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।